ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਣੇ ਕੋਲ ਇੱਕ ਛੋਟਾ ਜਿਹਾ ਬੱਚਾ ਆਇਆ ਜੋ ਕਿ ਡਰਾਇੰਗ ਕਰਨਾ ਚਾਹੁੰਦਾ ਹੈਗਾ। ਸੋ ਆਪਾਂ ਦੇਖਦੇ ਹਾਂ ਇਹ ਕਿਸ ਤਰ੍ਹਾਂ ਦੀ ਡਰਾਇੰਗ ਕਰਦਾ ਹੈ, ਕੀ ਬਣਾਉਂਦਾ, ਆਪਾਂ ਨੂੰ ਦੱਸੇਗਾ ਬੱਚਾ ਇਹ। ਹਾਂ ਬੇਟਾ, ਕਰੋ ਸ਼ੁਰੂ।
ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਡਾਟ ਲਾਵਾਂਗੇ, ਫਿਰ ਆਪਾਂ ਹਾਰਸ ਬਣਾਵਾਂਗੇ।
ਤੇ ਹਾਂਜੀ, ਡਾਟ ਲਾ ਕੇ ਇੱਕ ਹਾਰਸ ਬਣਾ ਕੇ ਦਿਖਾਏਗਾ ਬੱਚਾ ਆਪਾਂ ਨੂੰ ਡਰਾਇੰਗ ਦੇ ਵਿੱਚ। ਬੱਚੇ ਨੇ ਡਾਟ ਲਾਏ ਆ, ਜਿਹੜਾ ਹੁਣ ਆਪਾਂ ਨੂੰ ਹਾਰਸ ਬਣਾ ਕੇ ਦਿਖਾ ਰਿਹਾ। ਦੇਖੋ ਜੀ, ਸਾਰੇ ਬਿੰਦੂਆਂ ਨੂੰ ਬੱਚੇ ਨੇ ਜੋੜਨਾ ਸ਼ੁਰੂ ਕਰਤਾ ਤੇ ਜਿਹੜਾ ਇਹ ਆਪਾਂ ਬਿੰਦੂ ਲਾਏ ਸੀ ਬੱਚੇ ਨੇ, ਇੱਕ ਹਾਰਸ ਦਾ ਰੂਪ ਹੈ ਜਿਹੜਾ ਲੈ ਰਹੇ ਨੇ। ਬਹੁਤ ਸੋਹਣੀ ਡਰਾਇੰਗ ਹੈ ਜਿਹੜਾ ਬੱਚਾ ਕਰ ਰਿਹਾ।
ਹਾਂਜੀ, ਧੌਣ ਦੇ ਉੱਪਰ ਵਾਲ ਵੀ ਬਣਾਤੇ ਆ, ਪੂਛ ਵੀ ਬਣਾਤੀ, ਪੈਰ ਵੀ ਬਣਾਤੇ। ਦੇਖੋ ਜੀ, ਬਹੁਤ ਸੋਹਣਾ ਜਿਹੜਾ ਹਾਰਸ ਬਣਾਇਆ ਬੱਚੇ ਨੇ। ਹਾਂਜੀ ਦੋਸਤੋ, ਜੇ ਤੁਹਾਨੂੰ ਬੱਚੇ ਦੀ ਡਰਾਇੰਗ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਾ ਬਟਨ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜਿਉਂਦੇ ਵਸਦੇ ਰਹੋ।